ਇਸ ਵੇਲੇ ਦੀ ਵੱਡੀ ਖਬਰ ਪੰਥਕ ਅਤੇ ਇਹ ਸਿਆਸੀ ਲੋਕਾਂ ਦੇ ਲਈ ਜਿਹੜੀ ਇਸ ਵੇਲੇ ਦੀ ਵੱਡੀ ਖਬਰ ਹੈ ਕਿ ਸੁਖਬੀਰ ਸਿੰਘ ਬਾਦਲ ਅਤੇ ਜਿੰਨੇ ਵੀ ਹੋਰ ਮੰਤਰੀ ਜਿਹੜੇ 2007 ਤੋਂ ਲੈ ਕੇ 2017 ਦੇ ਵਜ਼ੀਰ ਰਹੇ ਨੇ ਜਾਂ ਫਿਰ ਕੋਰ ਕਮੇਟੀ ਦੇ ਮੈਂਬਰ ਰਹੇ ਨੇ, ਜਿੰਨੇ ਵੀ ਸਿੱਖ ਆਗੂ ਸੀਗੇ, ਉਹਨਾਂ ਨੂੰ ਸ਼੍ਰੀ ਅਕਾਲ ਤਖਤ ਸਾਹਿਬ ਦੇ ਵੱਲੋਂ ਤਲਬ ਕੀਤਾ ਗਿਆ ਸੀ। ਤਾਂ 2 ਤਰੀਕ ਨੂੰ ਜਿਹੜੀ ਪੇਸ਼ੀ ਹੈ ਉਹ ਰੱਖੀ ਗਈ ਆ। 2 ਤਰੀਕ ਨੂੰ ਸਾਰੇ ਜਿਹੜੇ ਮੰਤਰੀ ਮੰਡਲ ਸੀਗੇ, ਵਜ਼ੀਰ ਸੀਗੇ, ਉਹਨਾਂ ਸਾਰਿਆਂ ਨੂੰ ਸ਼੍ਰੀ ਅਕਾਲ ਤਖਤ ਸਾਹਿਬ ਤੇ ਪੇਸ਼ ਹੋਣ ਦੀ ਜਿਹੜੀ ਆਗਿਆ ਦਿੱਤੀ ਗਈ ਆ। ਇਸ ਤੇ ਹੁਣ ਜਿਹੜਾ ਇੱਕ ਵੱਡੀ ਖਬਰ ਨਿਕਲ ਕੇ ਸਾਹਮਣੇ ਆਈ ਹੈ ਕਿ ਸ਼੍ਰੀ ਅਕਾਲ ਤਖਤ ਸਾਹਿਬ ਦੇ ਵੱਲੋਂ ਇੱਕ ਜਿਹੜਾ ਪੱਤਰ ਹੈ, ਇੱਕ ਨੋਟਿਸ ਹੈ, ਉਹ ਜਾਰੀ ਕਰ ਦਿੱਤਾ ਗਿਆ, ਜਿਸ ਦੇ ਵਿੱਚ ਲਿਖਿਆ ਗਿਆ ਹੈ ਕਿ ਜਿੰਨੇ ਵੀ ਲੀਡਰ, ਜਿਹੜੇ ਆਗੂ ਨੇ, ਵਜ਼ੀਰ ਨੇ, ਜਿਨ੍ਹਾਂ ਨੇ ਵੀ ਆਉਣਾ, ਜਿਨ੍ਹਾਂ ਨੂੰ ਵੀ ਤਲਬ ਕੀਤਾ ਹੋਇਆ ਸੀ, 2 ਤਰੀਕ ਨੂੰ ਉਹ ਪੇਸ਼ੀ ਹੈ, ਪੇਸ਼ੀ ਤੇ ਬੁਲਾਇਆ ਹੋਇਆ ਸਾਰੇ, ਚਾਹੇ ਸੁਖਬੀਰ ਸਿੰਘ ਬਾਦਲ ਹੋਣ ਜਾਂ ਫਿਰ ਪਰਮਿੰਦਰ ਸਿੰਘ ਢੀਂਡਸਾ ਹੋਣ, ਸੁੱਚਾ ਸਿੰਘ ਲੰਗਾਹ ਹੋਣ, ਬੀਬੀ ਜਗੀਰ ਕੌਰ ਹੋਵੇ, ਇਦਾਂ ਦੇ ਸਾਰੇ ਜਿੰਨੇ ਵੀ ਵਜ਼ੀਰ ਸੀਗੇ 2007 ਤੋਂ ਲੈ ਕੇ 2017 ਦੇ ਵਿਚਕਾਰ, ਸਾਰਿਆਂ ਨੂੰ ਜਿਹੜਾ ਉਹ ਸ਼੍ਰੀ ਅਕਾਲ ਤਖਤ ਸਾਹਿਬ ਤੇ ਤਲਬ ਕੀਤਾ ਹੋਇਆ ਸੀ। ਤਾਂ 2 ਤਰੀਕ ਨੂੰ, 2 ਦਸੰਬਰ ਨੂੰ ਜਿਹੜਾ ਉਹ ਪੇਸ਼ੀ ਤੇ ਬੁਲਾਇਆ ਗਿਆ, ਤਾਂ ਸ਼੍ਰੀ ਅਕਾਲ ਤਖਤ ਸਾਹਿਬ ਦੇ ਵੱਲੋਂ ਨੋਟਿਸ ਜਾਰੀ ਕੀਤਾ ਗਿਆ। ਉਹਨਾਂ ਦੇ ਵੱਲੋਂ ਕਿਹਾ ਗਿਆ ਕਿ ਜਿੰਨੇ ਵੀ ਲੋਕਾਂ ਨੇ ਇੱਥੇ ਆਉਣਾ, ਜਿੰਨੇ ਵੀ ਵਜ਼ੀਰਾਂ ਨੇ ਆਉਣਾ, ਤਾਂ ਉਹ ਆਪਣੇ ਨਾਲ ਸਮਰਥਕ ਨਾ ਲੈ ਕੇ ਆਉਣ। ਜੇਕਰ ਕੋਈ ਵੀ ਲੀਡਰ ਸਮਰਥਕ ਲੈ ਕੇ ਆਉਂਦਾ, ਜੇਕਰ ਉਹਨਾਂ ਦੇ ਸਮਰਥਕਾਂ ਦੇ ਵੱਲੋਂ ਜਿਹੜਾ ਉਹ ਸ਼੍ਰੀ ਅਕਾਲ ਤਖਤ ਸਾਹਿਬ ਦੀ ਮਾਨ ਮਰਿਆਦਾ ਨੂੰ ਢਾਹ ਲਾਈ ਗਈ ਜਾਂ ਕੋਈ ਸ਼ੋਰ ਸ਼ਰਾਬਾ ਕੀਤਾ ਗਿਆ, ਤਾਂ ਜਿਸ ਲੀਡਰ ਦੇ ਨਾਲ ਉਹ ਸਮਰਥਕ ਆਏ ਹੋਣਗੇ, ਉਹਨਾਂ ਤੇ ਜਿਹੜੀ ਬਣਦੀ ਕਾਰਵਾਈ ਆ ਉਹ ਕੀਤੀ ਜਾਊਗੀ, ਉਸ ਦੇ ਜ਼ਿੰਮੇਵਾਰ ਉਹ ਲੀਡਰ ਹੋਣਗੇ। ਵੱਡੀ ਖਬਰ ਹੈ ਕਿ 2 ਦਸੰਬਰ ਨੂੰ ਜਿਹੜੀ ਉਹ ਪੇਸ਼ੀ ਰੱਖੀ ਗਈ ਆ। ਲਗਾਤਾਰ ਜਿਹੜੇ ਸਵਾਲ ਉੱਠ ਰਹੇ ਸੀ ਕਿ ਕਦੋਂ ਸੁਖਬੀਰ ਸਿੰਘ ਬਾਦਲ ਦੀ ਸਜ਼ਾ ਨੂੰ ਲੈ ਕੇ ਸਵਾਲ ਉੱਠ ਰਹੇ ਸੀ ਕਿ ਕਦੋਂ ਸਜ਼ਾ ਹੋਣੀ ਆ, ਤਾਂ 2 ਦਸੰਬਰ ਨੂੰ ਜਿਹੜੀ ਪੰਜ ਸਿੰਘ ਸਾਹਿਬਾਨਾਂ ਦੀ ਇਕੱਤਰਤਾ ਸੱਦੀ ਗਈ ਆ, ਜਿਸ ਦੇ ਵਿੱਚ ਜਿਹੜੇ ਸਾਰੇ ਜਿਨ੍ਹਾਂ ਨੂੰ ਵੀ ਤਲਬ ਕੀਤਾ ਗਿਆ ਸੀ ਬੇਅਦਬੀ ਦੇ ਮਾਮਲੇ ਨੂੰ ਲੈ ਕੇ, ਕਿਉਂਕਿ ਬੱਜਰ ਕੁਰਹਿਤਾਂ ਹੋਈਆਂ ਸੀ, ਬੱਜਰ ਗੁਨਾਹ ਹੋਏ ਸੀ 2007 ਤੋਂ ਲੈ ਕੇ 2017 ਦੇ ਵੇਲੇ, ਕਿਉਂਕਿ ਇਸ ਮੌਕੇ ਜਿਹੜੀ ਪੰਥਕ ਸਰਕਾਰ ਸੀ, ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਸੀਗੀ। ਇਹਨਾਂ 10 ਸਾਲਾਂ ਦੇ ਵਿੱਚ ਜਿੰਨੇ ਵੀ ਬੱਜਰ ਗੁਨਾਹ ਹੋਏ ਨੇ, ਚਾਹੇ ਉਹ ਗੁਰੂ ਸਾਹਿਬ ਦੀ ਬੇਅਦਬੀ ਹੋਵੇ ਜਾਂ ਫਿਰ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦਾ ਸਵਾਂਗ ਰਚਿਆ ਗਿਆ ਹੋਵੇ ਸਿਰਸੇ ਵਾਲੇ ਸਾਧ ਦੇ ਵੱਲੋਂ, ਜਾਂ ਫਿਰ ਉਸ ਨੂੰ ਮਾਫੀ ਦੇਣਾ, ਜਾਂ ਫਿਰ ਜਿਹੜਾ ਬਹਿਬਲ ਕਲਾਂ ਗੋਲੀਕਾਂਡ ਹੁੰਦਾ ਹੈ ਉਸ ਦੀ ਇਨਵੈਸਟੀਗੇਸ਼ਨ ਦੇ ਵਿੱਚ ਦੇਰੀ ਹੋਣਾ, ਇਦਾਂ ਦੇ ਜਿਹੜੇ ਬੱਜਰ ਗੁਨਾਹ ਹੋਏ ਸੀ, ਉਹਨਾਂ ਨੂੰ ਲੈ ਕੇ ਸ਼੍ਰੀ ਅਕਾਲ ਤਖਤ ਸਾਹਿਬ ਦੇ ਵੱਲੋਂ ਜਿਹੜੇ ਸੁਖਬੀਰ ਸਿੰਘ ਬਾਦਲ ਨੇ ਜਾਂ ਫਿਰ ਜਿਹੜੇ ਉਹਨਾਂ ਦੇ ਨਾਲ ਹੋਰ ਵਜ਼ੀਰ ਸੀਗੇ 2007 ਤੋਂ ਲੈ ਕੇ 2017 ਦੇ ਵਿਚਕਾਰ ਜਿੰਨੇ ਵੀ ਸਿੱਖ ਵਜ਼ੀਰ ਸੀਗੇ, ਉਹਨਾਂ ਦੇ ਨਾਲ ਕੈਬਨਿਟ ਮਿਨਿਸਟਰ ਸੀਗੇ ਜਾਂ ਫਿਰ ਕੋਰ ਕਮੇਟੀ ਦੇ ਮੈਂਬਰ ਸੀਗੇ, ਸਾਰਿਆਂ ਨੂੰ ਸ਼੍ਰੀ ਅਕਾਲ ਤਖਤ ਸਾਹਿਬ ਦੇ ਵੱਲੋਂ ਤਲਬ ਕੀਤਾ ਗਿਆ ਸੀ। ਤਾਂ ਸਾਰਿਆਂ ਦੇ ਵੱਲੋਂ ਜਿਹੜੇ ਇੱਕ ਕਹਿ ਦਈਏ ਕਿ ਉਹਨਾਂ ਦੇ ਵੱਲੋਂ ਸਪਸ਼ਟੀਕਰਨ ਪੱਤਰ ਜਿਹੜੇ ਸੀਗੇ ਉਹ ਵੀ ਸ਼੍ਰੀ ਅਕਾਲ ਤਖਤ ਸਾਹਿਬ ਨੂੰ ਦਾਖਲ ਕੀਤੇ ਗਏ ਸੀ। ਤਾਂ ਹੁਣ ਉਹਨਾਂ ਸਪਸ਼ਟੀਕਰਨ ਪੱਤਰਾਂ ਦੇ ਉੱਤੇ ਵਿਚਾਰ ਵਟਾਂਦਰਾ ਕੀਤਾ ਜਾਵੇਗਾ। ਪੰਜ ਸਿੰਘ ਸਾਹਿਬਾਨਾਂ ਦੀ ਇਕੱਤਰਤਾ ਦੇ ਵਿੱਚ ਜਿਹੜੇ ਪੂਰੇ ਵਿਚਾਰ ਸਾਂਝੇ ਕੀਤੇ ਜਾਣਗੇ। ਇਸ ਤੇ ਪੂਰਾ ਜਿਹੜਾ ਇੱਕ ਕਹਿ ਦਈਏ ਕਿ ਜਿਹੜੀ ਸਜ਼ਾ ਏ ਉਹ ਵੀ ਸ਼ਾਇਦ ਸੁਣਾਈ ਜਾ ਸਕਦੀ ਆ ਜਿਹੜਾ 2 ਦਸੰਬਰ ਨੂੰ ਆ। ਲਗਾਤਾਰ ਜਿੰਨੇ ਵੀ ਪੰਥਕ ਚਿਹਰੇ ਨੇ ਜਾਂ ਫਿਰ ਰਾਜਨੀਤਿਕ ਚਿਹਰੇ ਨੇ, ਉਹਨਾਂ ਦੀ ਜਿਹੜੀ ਨਿਗਾਹ ਏ ਉਹ ਹੁਣ ਸ਼੍ਰੀ ਅਕਾਲ ਤਖਤ ਸਾਹਿਬ ਤੇ ਟਿਕੀ ਹੋਈ ਆ, 2 ਦਸੰਬਰ ਤੇ ਟਿਕੀ ਹੋਈ ਹੈ ਕਿ 2 ਦਸੰਬਰ ਨੂੰ ਕੀ ਫੈਸਲਾ ਆਉਂਦਾ, ਕਿਉਂਕਿ ਪਿਛਲੀਆਂ ਜਿਹੜੀਆਂ ਚੋਣਾਂ ਨਿਕਲ ਕੇ ਗਈਆਂ, ਜਿਮਨੀ ਚੋਣਾਂ ਨਿਕਲ ਕੇ ਗਈਆਂ, ਉਸ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਦੇ ਵੱਲੋਂ ਚੋਣ ਨਹੀਂ ਲੜੀ ਗਈ, ਕਿਉਂਕਿ ਸੁਖਬੀਰ ਸਿੰਘ ਬਾਦਲ ਜਿਹੜੇ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਨੇ, ਉਹਨਾਂ ਨੂੰ ਜਿਹੜਾ ਸ਼੍ਰੀ ਅਕਾਲ ਤਖਤ ਸਾਹਿਬ ਦੇ ਵੱਲੋਂ ਹੁਕਮ ਜਾਰੀ ਕੀਤਾ ਗਿਆ ਸੀ ਕਿ ਨਾ ਤਾਂ ਉਹ ਚੋਣ ਲੜ ਸਕਦੇ ਆ, ਨਾ ਚੋਣ ਮੁਹਿੰਮ ਦੇ ਵਿੱਚ ਹਿੱਸਾ ਲੈ ਸਕਦੇ ਆ, ਨਾ ਕਿਸੇ ਰੈਲੀ ਦੇ ਵਿੱਚ ਜਾ ਸਕਦੇ ਆ, ਜਿਸ ਕਰਕੇ ਜਿਹੜਾ ਪੂਰਾ ਸ਼੍ਰੋਮਣੀ ਅਕਾਲੀ ਦਲ ਹੈ ਉਸ ਦੇ ਵੱਲੋਂ ਚੋਣ ਲੜਨ ਤੋਂ ਮਨਾ ਕਰ ਦਿੱਤਾ ਗਿਆ ਸੀ। ਤਾਂ ਹੁਣ ਜਿਹੜੀਆਂ ਸਾਰੇ Punjab ਦੀ ਨਿਗਾਹ ਏ ਉਹ 2 ਦਸੰਬਰ ਤੇ ਟਿਕੀ ਹੋਈ ਆ। ਜੇ ਇੰਤਜ਼ਾਰ ਹੈ ਤਾਂ 2 ਦਸੰਬਰ ਦਾ ਇੰਤਜ਼ਾਰ ਹੈ। ਸ਼੍ਰੀ ਅਕਾਲ ਤਖਤ ਸਾਹਿਬ ਦੇ ਹੁਕਮਾਂ ਦਾ ਜਿਹੜਾ ਉਹ ਬੇਸਬਰੀ ਦੇ ਨਾਲ ਇੰਤਜ਼ਾਰ ਹੋ ਰਿਹਾ ਕਿ ਕੀ ਸਜ਼ਾ ਮਿਲਦੀ ਆ। ਜਿੰਨੇ ਵੀ ਵਜ਼ੀਰ ਨੇ, ਜਿਹੜੇ ਕੈਬਨਿਟ ਮਿਨਿਸਟਰ ਸੀਗੇ, ਮੰਤਰੀ ਸੀਗੇ, ਜਿਨ੍ਹਾਂ ਨੂੰ ਸ਼੍ਰੀ ਅਕਾਲ ਤਖਤ ਸਾਹਿਬ ਦੇ ਵੱਲੋਂ ਤਲਬ ਕੀਤਾ ਗਿਆ ਸੀ, ਕੀ ਸਾਰਿਆਂ ਨੂੰ ਸਜ਼ਾ ਮਿਲਦੀ ਹੈ ਜਾਂ ਫਿਰ ਇਕੱਲੇ ਸੁਖਬੀਰ ਬਾਦਲ ਨੂੰ ਮਿਲਦੀ ਹੈ, ਇਹ ਸਮਾਂ ਦੱਸੇਗਾ, 2 ਦਸੰਬਰ ਦੱਸੇਗਾ, ਕਿਉਂਕਿ ਪੰਜ ਸਿੰਘ ਸਾਹਿਬਾਨਾਂ ਦੀ ਇਕੱਤਰਤਾ ਹੈ। ਉੱਥੇ ਜਿਹੜਾ ਇੱਕ ਅਹਿਮ ਪੱਤਰ ਨਿਕਲ ਕੇ ਸਾਹਮਣੇ ਆਇਆ, ਇੱਕ ਨੋਟਿਸ ਨਿਕਲ ਕੇ ਸਾਹਮਣੇ ਆਇਆ, ਜਿਸ ਦੇ ਵਿੱਚ ਸ਼੍ਰੀ ਅਕਾਲ ਤਖਤ ਸਾਹਿਬ ਦੇ ਵੱਲੋਂ ਇਹਨਾਂ ਸਾਰੇ ਜਿਨ੍ਹਾਂ ਨੂੰ ਵੀ ਤਲਬ ਕੀਤਾ ਸੀ, ਸਾਰਿਆਂ ਨੂੰ ਇਹ ਨੋਟਿਸ ਭੇਜਿਆ ਗਿਆ ਹੈ, ਜਿਸ ਦੇ ਵਿੱਚ ਲਿਖਿਆ ਗਿਆ ਹੈ ਕਿ ਸਿੱਧੇ ਸਿੱਧੇ ਤੌਰ ਤੇ ਦੱਸਿਆ ਗਿਆ ਹੈ ਕਿ ਤੁਸੀਂ ਆਪਣਾ ਕੋਈ ਵੀ ਸਮਰਥਕ ਹੈ ਉਸ ਨੂੰ ਨਾਲ ਨਹੀਂ ਲੈ ਕੇ ਆਉਣਾ। ਜੇਕਰ ਉਹਨਾਂ ਸਮਰਥਕਾਂ ਦੇ ਵੱਲੋਂ ਸ਼ੋਰ ਸ਼ਰਾਬਾ ਕੀਤਾ ਜਾਂਦਾ ਹੈ, ਸ਼੍ਰੀ ਅਕਾਲ ਤਖਤ ਸਾਹਿਬ ਦੀ ਮਰਿਆਦਾ ਨੂੰ ਢਾਹ ਲਾਈ ਜਾਂਦੀ ਹੈ, ਤਾਂ ਇਸ ਤੇ ਜਿਹੜੇ ਮੁੱਖ ਜ਼ਿੰਮੇਵਾਰ ਹੋਣਗੇ ਉਹ ਲੀਡਰ ਹੋਣਗੇ ਜਿਨ੍ਹਾਂ ਦੇ ਨਾਲ ਉਹ ਸਮਰਥਕ ਆਏ ਹੋਣਗੇ, ਕਿਉਂਕਿ ਵੱਡੇ ਫੈਸਲੇ ਹੋਣੇ ਨੇ, ਸਜ਼ਾਵਾਂ ਵੀ ਹੋ ਸਕਦੀਆਂ, ਧਾਰਮਿਕ ਤੌਰ ਤੇ ਸਜ਼ਾ ਲੱਗ ਸਕਦੀਆਂ ਨੇ ਜੇਕਰ ਸਮਰਥਕਾਂ ਦੇ ਵੱਲੋਂ ਕੋਈ ਵੀ ਸ਼ੋਰ ਸ਼ਰਾਬਾ ਕੀਤਾ ਗਿਆ ਜਾਂ ਫਿਰ ਵਿਰੋਧ ਕੀਤਾ ਗਿਆ ਜਾਂ ਫਿਰ ਕਹਿ ਦਈਏ ਕਿ ਕਿਸੇ ਗੱਲ ਨੂੰ ਲੈ ਕੇ ਉੱਥੇ ਗਰਮਾਈ ਦਿਖਾਈ ਗਈ, ਤਾਂ ਇਸ ਦੇ ਜ਼ਿੰਮੇਵਾਰ ਉਹ ਲੀਡਰ ਹੋਣਗੇ। ਇਹ ਸਾਫ਼-ਸਾਫ਼ ਤੌਰ ਤੇ ਜਿਹੜਾ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਹਿਬਾਨ ਦੇ ਵੱਲੋਂ ਕਹਿ ਦਿੱਤਾ ਗਿਆ। ਇੱਕ ਨੋਟਿਸ ਵੀ ਸਾਰੇ ਜਿੰਨੇ ਵੀ ਮੰਤਰੀ ਮੰਡਲ ਜੋ ਵੀ 2007 ਤੋਂ ਲੈ ਕੇ 2017 ਤੱਕ ਸੀਗਾ, ਵਜ਼ੀਰ ਸੀਗੇ, ਜਿੰਨੇ ਵੀ ਸਿੱਖ ਵਜ਼ੀਰ ਸੀਗੇ ਜਾਂ ਫਿਰ ਕੋਰ ਕਮੇਟੀ ਦੇ ਮੈਂਬਰ ਸੀਗੇ, ਉਹਨਾਂ ਸਾਰਿਆਂ ਨੂੰ ਤਲਬ ਕੀਤਾ ਗਿਆ ਸੀ। ਤਾਂ ਹੁਣ ਉਹਨਾਂ ਸਾਰਿਆਂ ਨੂੰ ਇਹ ਨੋਟਿਸ ਜਾਰੀ ਕਰ ਦਿੱਤਾ ਗਿਆ।